ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਭ ਦਾ? ਅੱਜ ਹਾਜ਼ਰ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਕਹਾਣੀ ਆ ਦੋ ਮੁਸਾਫਰਾਂ ਦੀ ਤੇ ਦੋ ਮੁਸਾਫਰ ਜਿਨ੍ਹਾਂ ਨਾਲ ਇੱਕ ਤੁਰਿਆ ਜਾਂਦਾ ਬੰਦਾ ਅਚਾਨਕ ਰਲ ਜਾਂਦਾ। ਕਹਾਣੀ ਆ ਥੋੜ੍ਹੇ ਪੁਰਾਣੇ ਜ਼ਮਾਨੇ ਦੀ। ਪੁਰਾਣੇ ਜ਼ਮਾਨੇ ਵਿੱਚ ਕਬੂਲ ਸ਼ਹਿਰ ਵਿੱਚ ਦੋ ਦੋਸਤ ਰਹਿੰਦੇ ਹੁੰਦੇ ਆ। ਉਹ ਦੋਸਤ ਇੰਨੇ ਕੁ ਜ਼ਿਆਦਾ ਗਰੀਬੀ ਦੇ ਮਾਰੇ ਜਾਂਦੇ ਆ ਕਿ ਉਹ ਗਲੀਆਂ 'ਚ ਤੁਰੇ ਫਿਰਦੇ ਆ ਤੇ ਉਹਨਾਂ ਨੂੰ ਨਾ ਤਾਂ ਕੋਈ ਕੰਮਕਾਜ ਥਿਆਉਂਦਾ, ਤੇ ਜਦੋਂ ਤੁਰੇ ਫਿਰਦੇ ਆ ਤਾਂ ਕੋਈ ਨਾ ਕੋਈ ਅਚਾਨਕ ਆਦਮੀ ਆ ਕੇ ਉਹਨਾਂ ਦੀ ਹੈਲਪ ਕਰਦਾ ਤੇ ਉਹਨਾਂ ਨੂੰ ਕੋਈ ਨਾ ਕੁਛ ਥੋੜ੍ਹਾ ਬਹੁਤ ਖਵਾ ਦਿੰਦਾ ਤੇ ਉਹ ਇੱਦਾਂ ਹੀ ਮੰਗ ਤੰਗ ਕੇ ਆਪਦਾ ਪੇਟ ਭਰ ਲੈਂਦੇ ਆ। ਲੇਕਿਨ ਉਹ ਹੁਣ ਨਿੱਤ ਦੀ ਗਰੀਬੀ ਤੋਂ ਬੜੇ ਪਰੇਸ਼ਾਨ ਆ ਚੁੱਕੇ ਆ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਰੋਜ਼-ਰੋਜ਼ ਵੀ ਰੋਟੀ ਵੀ ਕਿੱਥੋਂ ਖਾਵਾਂਗੇ, ਕਿਉਂਕਿ ਕਬੂਲ ਸ਼ਹਿਰ ਵਿੱਚ ਤਾਂ ਬਹੁਤ ਜ਼ਿਆਦਾ ਗਰੀਬੀ ਹੋ ਚੁੱਕੀ ਆ। ਜਦੋਂ ਥੋੜ੍ਹੇ ਜਿਹੇ ਦਿਨਾਂ ਲੰਘਣ ਤੋਂ ਬਾਅਦ ਇੱਕ ਦਿਨ ਇੱਕ ਦੋਸਤ ਗੱਲ ਕਰਦਾ ਹੈ ਕਿ ਕਿਉਂ ਨਾ ਆਪਾਂ ਗਜ਼ਨਵੀ ਸ਼ਹਿਰ ਚਲੇ ਜਾਈਏ। ਉਹ ਕਹਿੰਦਾ ਕਿ ਗਜ਼ਨਵੀ ਸ਼ਹਿਰ ਕੀ ਆ? ਉਹ ਕਹਿੰਦਾ ਕਿ ਗਜ਼ਨਵੀ ਸ਼ਹਿਰ ਦਾ ਜਿਹੜਾ ਮਹਿਮੂਦ ਗਜ਼ਨਵੀ ਸੁਲਤਾਨ ਆ, ਉਹ ਬਹੁਤ ਜ਼ਿਆਦਾ ਦਿਆਲੂ ਆ, ਉਹ ਕਿਸੇ ਨੂੰ ਵੀ ਖਾਲੀ ਹੱਥ ਨਹੀਂ ਮੋੜਦਾ, ਹੋ ਸਕਦਾ ਉਹ ਆਪਣੀ ਮਦਦ ਕਰ ਦੇਵੇ, ਹੈ ਨਾ। ਦੋਨੋਂ ਜਾਣੇ ਰਾਏ ਮਸ਼ਵਰਾ ਕਰਦੇ ਆ ਤੇ ਉਹ ਕਬੂਲ ਸ਼ਹਿਰ ਤੋਂ ਤੁਰ ਪੈਂਦੇ ਆ। ਤੁਰਦਿਆਂ ਤੁਰਦਿਆਂ ਨੂੰ ਰਸਤੇ ਵਿੱਚ ਗੱਲਾਂ ਕਰਦੇ ਆ। ਹੁਣ ਭੁੱਖ ਬੜੀ ਲੱਗੀ ਆ, ਰਸਤੇ ਵਿੱਚ ਤਾਂ ਕੋਈ ਉਹਨਾਂ ਨੂੰ ਅਜਨਬੀ ਵੀ ਨਹੀਂ ਟੱਕਰਦਾ ਜਿਹੜਾ ਕਿ ਉਹਨਾਂ ਨੂੰ ਖਾਣਾ ਖਵਾ ਦੇਵੇ। ਜਦੋਂ ਤੁਰੇ ਜਾਂਦੇ ਆ, ਭੁੱਖੇ ਪਿਆਸੇ ਆ, ਤੇ ਰਸਤੇ ਵਿੱਚ ਇੱਕ ਬੀੜ ਵਰਗੀ ਜਗ੍ਹਾ ਆਉਂਦੀ ਆ ਸੁੰਨਸਾਨ, ਤਾਂ ਉੱਥੇ ਜਾ ਕੇ ਦੇਖਦੇ ਆ ਕਿ ਦੂਰ ਇੱਕ ਆਦਮੀ ਬੈਠਾ ਹੋਇਆ ਤੇ ਉਹ ਆਦਮੀ ਕੁਛ ਖਾ ਰਿਹਾ। ਜਦੋਂ ਉਹ ਦੇਖਦੇ ਆ ਤਾਂ ਉਹ ਉਸ ਆਦਮੀ ਦੇ ਨੇੜੇ ਜਾਂਦੇ ਆ ਤੇ ਉਹ ਦੱਸਦੇ ਆ ਕਿ ਅਸੀਂ ਤਾਂ ਕੱਲ੍ਹ ਤੋਂ ਤੁਰੇ ਹੋਏ ਆ, ਲੇਕਿਨ ਅਸੀਂ ਕੁਛ ਨਹੀਂ ਖਾਧਾ, ਅਸੀਂ ਇੰਨੇ ਜ਼ਿਆਦਾ ਗਰੀਬ ਆ ਕਿ ਸਾਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ। ਉਹ ਆਦਮੀ ਪੁੱਛਦਾ ਹੈ ਕਿ ਭਾਈ ਤੁਸੀਂ ਆਏ ਕਿੱਥੇ ਹੋ ਤੇ ਕਿੱਥੋਂ ਜਾਣਾ ਹੈ? ਉਹ ਫਿਰ ਸਾਰੀ ਕਹਾਣੀ ਆਪਦੀ ਦੱਸਦੇ ਆ ਕਿ ਅਸੀਂ ਗਜਨੀ ਸ਼ਹਿਰ ਚੱਲੇ ਹਾਂ। ਉਹ ਕਹਿੰਦਾ ਅੱਛਾ। ਉਹ ਉਹਨਾਂ ਨੂੰ ਕਹਿੰਦਾ ਕਿ ਮੇਰੇ ਕੋਲ ਨਾ ਇਹ ਕੁਛ ਸੁੱਕੇ ਚੌਲ ਆ ਜਿਹੜੇ ਕਿ ਮੈਂ ਖਾ ਰਿਹਾ, ਕਿਉਂਕਿ ਮੇਰਾ, ਉਹ ਦੱਸਦਾ ਹੈ ਕਿ ਬੜਾ ਤਕੜਾ ਬਿਜ਼ਨਸ ਸੀ, ਤਕੜਾ ਕੰਮ ਸੀ, ਉਹ ਕਿਸੇ ਕਾਰਨਾਂ ਕਰਕੇ ਠੱਪ ਹੋ ਗਿਆ, ਮੈਂ ਤਾਂ ਆਪ ਬਹੁਤ ਗਰੀਬ ਹੋ ਚੁੱਕਿਆ। ਹੁਣ ਉਹ ਦੋਨੋਂ ਦੋਸਤ ਉਸ ਅਜਨਬੀ ਬੰਦੇ ਨੂੰ ਕਹਿੰਦੇ ਆ ਕਿ ਅੱਛਾ, ਕਿ ਅਸੀਂ ਤਾਂ ਮਹਿਮੂਦ ਗਜ਼ਨਵੀ ਕੋਲੇ ਚੱਲੇ ਆ, ਕਿ ਤੂੰ ਵੀ ਸਾਡੇ ਨਾਲ ਚੱਲ, ਕੀ ਪਤਾ ਉਹ ਤੇਰੀ ਵੀ ਝੋਲੀ ਭਰ ਦੇਵੇ। ਤਾਂ ਉਹ ਬੰਦਾ ਕਹਿੰਦਾ ਕਿ ਨਹੀਂ, ਮੈਂ ਨਹੀਂ ਜਾਣਾ ਚਾਹੁੰਦਾ ਗਾ। ਤੇ ਲੇਕਿਨ ਉਹ ਕਹਿੰਦੇ ਆ ਕਿ ਨਹੀਂ, ਉਹ ਉਹਨੂੰ ਮਜਬੂਰ ਕਰ ਦਿੰਦੇ ਆ ਵੀ ਤੂੰ ਸਾਡੇ ਨਾਲ ਚੱਲ। ਉਹ ਮੰਨ ਜਾਂਦਾ। ਤਿੰਨੋਂ ਤੁਰ ਪੈਂਦੇ ਆ। ਰਸਤੇ ਵਿੱਚ ਜਿਹੜੇ ਦੋ ਦੋਸਤ ਹੁੰਦੇ ਆ, ਰਸਤੇ 'ਚ ਜੰਗਲਾਂ 'ਚ ਕੁਛ ਨਾ ਕੁਛ ਖਾਣ ਨੂੰ ਮਿਲਦਾ। ਦੋਨੋਂ ਦੋਸਤ ਭੱਜ ਭੱਜ ਕੇ ਖਾਣ ਵਾਲੀਆਂ ਚੀਜ਼ਾਂ ਲੱਭਦੇ ਆ, ਲੇਕਿਨ ਜਿਹੜਾ ਤੀਜਾ ਬੰਦਾ ਹੁੰਦਾ ਨਾ, ਉਹ ਬੜੇ ਸਬਰ ਵਾਲਾ ਹੁੰਦਾ, ਉਹ ਆਪਦੇ ਰਸਤੇ ਤੁਰਦਾ ਜਾਂਦਾ ਤੇ ਉਹ ਪਰਮਾਤਮਾ 'ਤੇ ਡੋਰੀ ਰੱਖਦਾ ਕਿ ਜਦੋਂ ਪਰਮਾਤਮਾ ਨੇ ਖਾਣ ਨੂੰ ਦੇਣਾ ਹੋਇਆ, ਆਪੇ ਕੋਈ ਨਾ ਕੋਈ ਹੀਲਾ ਵਸੀਲਾ ਬਣ ਜਾਊਗਾ।
ਐਵੇਂ ਤੁਰੇ ਜਾਂਦੇ ਆ। ਤਾਂ ਉਹ ਨਾ ਗਜਨੀ ਸ਼ਹਿਰ ਵਿੱਚ ਜਾ ਕੇ ਇੱਕ ਦਿਨ ਰਾਤ ਨੂੰ ਰੁਕਦੇ ਆ ਤੇ ਉਹ ਦੇਖਦੇ ਆ ਵੀ ਇੱਥੋਂ ਸੁਲਤਾਨ ਦਾ ਜਿਹੜਾ ਬੰਗਲਾ ਹਵੇਲੀ ਆ, ਉਹ ਥੋੜ੍ਹੀ ਦੂਰ ਤੇ ਹੀ ਆ ਤੇ ਅੱਜ ਆਪਾਂ ਰਾਤ ਇੱਥੇ ਰੁਕ ਜਾਈਏ ਨਾ। ਉਹ ਬਾਜ਼ਾਰ ਵਿੱਚ ਰੁਕ ਜਾਂਦੇ ਆ ਤੇ ਭੁੱਖੇ ਪਿਆਸੇ ਹੁੰਦੇ ਆ, ਸੜਕ ਦੇ ਉੱਪਰ ਰਾਹ ਤੇ ਕਿਸੇ ਦੇ ਬੈਠ ਜਾਂਦੇ ਆ। ਤੇ ਜਦੋਂ ਬੈਠੇ ਰਹਿੰਦੇ ਆ ਤੇ ਉਸ ਟਾਈਮ ਨਾ ਮਹਿਮੂਦ ਗਜ਼ਨਵੀ ਭੇਸ ਬਦਲਾ ਕੇ ਉਸੇ ਸ਼ਹਿਰ ਵਿੱਚ ਰਾਤ ਨੂੰ ਨਾ ਚਾਨਣੀ ਰਾਤ ਦਾ ਮਜ਼ਾ ਲੈਂਦਾ ਫਿਰਦਾ ਹੁੰਦਾ। ਜਦੋਂ ਉਹ ਤੁਰਿਆ ਫਿਰਦਾ ਇਹਨਾਂ ਦੇ ਕੋਲ ਦੀ ਲੰਘਦਾ ਤਾਂ ਉਹ ਕਹਿੰਦਾ ਹੈ ਕਿ ਭਾਈ ਤੁਸੀਂ ਕੌਣ ਹੋ? ਤਾਂ ਇਹ ਤਿੰਨੇ ਉਹਨੂੰ ਦੱਸਦੇ ਆ ਕਿ ਅਸੀਂ ਤਾਂ ਕਬੂਲ ਸ਼ਹਿਰ ਤੋਂ ਆਏ ਹਾਂ ਤੇ ਉੱਥੇ ਗਰੀਬੀ ਨੇ ਸਾਨੂੰ ਬਹੁਤ ਮਾਰ ਮਾਰੀ। ਅਸੀਂ ਸੁਣਿਆ ਕਿ ਜਿਹੜਾ ਇੱਥੋਂ ਦਾ ਸੁਲਤਾਨ ਆ ਉਹ ਬਹੁਤ ਦਿਆਲੂ ਬੰਦਾ ਤੇ ਅਸੀਂ ਉਹ ਸੁਲਤਾਨ ਕੋਲੇ ਜਾਣਾ ਚਾਹੁੰਦੇ ਹਾਂ, ਹੋ ਸਕਦਾ ਉਹ ਸਾਡੀ ਮਦਦ ਕਰ ਦੇਵੇ। ਅਸੀਂ ਉਹਦੀ ਬਹੁਤ ਹੀ ਜ਼ਿਆਦਾ ਮਹਿਮਾ ਸੁਣੀ ਆ। ਹੁਣ ਮਹਿਮੂਦ ਗਜ਼ਨਵੀ ਜਦੋਂ ਆਪਦੀ ਤਾਰੀਫ ਸੁਣਦਾ ਤੇ ਉਹ ਥੋੜ੍ਹਾ ਆਪਦੇ ਆਪ 'ਚ ਹਉਮੈ 'ਚ ਆ ਜਾਂਦਾ ਤੇ ਉਹ ਕਹਿੰਦਾ ਅੱਛਾ। ਉਹ ਉਹਨਾਂ ਨੂੰ ਦੱਸਦਾ ਹੈ ਕਿ ਮੈਂ ਹੀ ਮਹਿਮੂਦ ਗਜ਼ਨਵੀ ਹਾਂ, ਤੁਸੀਂ ਕੱਲ੍ਹ ਨੂੰ ਮੇਰੇ ਉੱਥੇ ਆ ਕੇ ਰਾਜ ਵਿੱਚ ਤੁਸੀਂ ਮੇਰੀ ਸ਼ਰਨ ਵਿੱਚ ਆਇਓ, ਫਿਰ ਮੈਂ ਤੁਹਾਨੂੰ ਤੁਹਾਡੀ ਮੁਸ਼ਕਲ ਦਾ ਹੱਲ ਜ਼ਰੂਰ ਕਰਾਂਗਾ। ਹੁਣ ਤਿੰਨੋਂ ਬੜੇ ਖੁਸ਼ ਹੁੰਦੇ ਆ ਵੀ ਸਾਨੂੰ ਤਾਂ ਮਹਿਮੂਦ ਗਜ਼ਨਵੀ ਆਪ ਮਿਲ ਗਿਆ। ਦਿਨ ਚੜ੍ਹਦਾ, ਦਿਨ ਚੜ੍ਹੇ ਤੋਂ ਤਿੰਨੇ ਜਾਣੇ ਉਹਦੇ ਉੱਥੇ ਦਰਬਾਰ ਵਿੱਚ ਜਾਂਦੇ ਆ। ਦਰਬਾਰ ਲੱਗਿਆ ਹੁੰਦਾ ਤੇ ਇੱਕ ਜਿਹੜਾ ਦਰਬਾਰ ਵਿੱਚ ਵਜ਼ੀਰ ਹੁੰਦਾ ਨਾ, ਉਹ ਮਹਿਮੂਦ ਗਜ਼ਨਵੀ ਦੇ ਬੜਾ ਨੇੜੇ ਹੁੰਦਾ। ਉਹਦੀ ਮਹਿਮੂਦ ਗਜ਼ਨਵੀ ਕੋਈ ਗੱਲ ਨਹੀਂ ਟਾਲਦਾ ਹੁੰਦਾ। ਉਹਨਾਂ ਨੂੰ ਦੱਸਦਾ ਹੈ ਕਿ ਹਜ਼ੂਰ ਵੀ ਇਹ ਤਿੰਨ ਬੰਦੇ ਕੱਲ੍ਹ ਵਾਲੇ ਆਏ ਆ। ਤਾਂ ਉਹਨਾਂ ਨੂੰ ਮਹਿਮੂਦ ਗਜ਼ਨਵੀ ਆਪਦੀ ਸ਼ਰਨ 'ਚ ਬੁਲਾਉਂਦਾ ਤੇ ਉਹਨਾਂ ਨੂੰ ਪੁੱਛਦਾ ਵੀ ਹਾਂ ਤੁਸੀਂ ਸਾਰੀ ਕਹਾਣੀ ਮੈਨੂੰ ਹੁਣ ਦੱਸੋ ਵੀ ਕੀ ਗੱਲਬਾਤ ਆ। ਉਹ ਦੱਸਦੇ ਆ ਕਿ ਅਸੀਂ ਗਰੀਬੀ ਦੇ ਮਾਰੇ ਆ। ਅੱਛਾ, ਉਹ ਕਹਿੰਦੇ ਆ ਕਿ ਮਹਿਮੂਦ ਗਜ਼ਨਵੀ ਕਹਿੰਦਾ ਕਿ ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਵਿੱਚੋਂ ਇੱਕ ਜਿਹੜਾ ਜਿਹੜੇ ਪਹਿਲਾਂ ਦੋ ਦੋਸਤ ਤੁਰੇ ਹੁੰਦੇ ਆ ਤੇ ਇੱਕ ਉਹਨਾਂ ਨਾਲ ਜਿਹੜਾ ਬਿਨਾਂ ਲਾਲਚ ਤੋਂ ਨੇਕ ਬੰਦਾ ਰਸਤੇ 'ਚੋਂ ਮਿਲਿਆ ਹੁੰਦਾ ਉਹ ਹੁੰਦਾ। ਪਹਿਲਾਂ ਤਾਂ ਉਹ ਦੋਨੋਂ ਦੋਸਤ ਜਿਹੜੇ ਕਬੂਲ ਸ਼ਹਿਰ ਤੋਂ ਤੁਰੇ ਹੁੰਦੇ ਆ ਉਹ ਦੱਸਦੇ ਆ, ਇੱਕ ਦੱਸਦਾ ਹੈ ਕਿ ਮੇਰਾ ਆਪਦਾ ਖੇਤੀਬਾੜੀ ਦਾ ਧੰਦਾ ਸੀਗਾ, ਲੇਕਿਨ ਕਿਸੇ ਕਾਰਨ ਮੇਰੇ ਪਿਤਾ ਜੀ ਦੀ ਡੈਥ ਤੋਂ ਬਾਅਦ ਉਹ ਸਾਡਾ ਧੰਦਾ ਠੱਪ ਹੋ ਗਿਆ ਤੇ ਅਸੀਂ ਗਰੀਬੀ ਦਾ ਵਿੱਚ ਆ ਗਏ। ਦੂਜਾ ਕਹਿੰਦਾ ਹੈ ਕਿ ਮੇ ਮੇਰੇ ਕੋਲ ਬਹੁਤ ਪੈਸਾ ਧੇਲਾ ਸੀ ਤੇ ਇੱਕ ਬਹੁਤ ਜ਼ਿਆਦਾ ਸੋਹਣੀ ਔਰਤ ਨਾਲ ਮੇਰਾ ਵਿਆਹ ਵੀ ਹੋਇਆ ਸੀ। ਗਰੀਬੀ ਆਉਣ ਕਾਰਨ ਉਹ ਔਰਤ ਵੀ ਮੈਨੂੰ ਛੱਡ ਗਈ, ਇਸ ਟਾਈਮ ਮੇਰੇ ਕੋਲੇ ਕੁਛ ਨਹੀਂ। ਤਾਂ ਮਹਿਮੂਦ ਗਜ਼ਨਵੀ ਤੀਜੇ ਨੂੰ ਪੁੱਛਦਾ ਹੈ ਤੇ ਤੀਜਾ ਕਹਿੰਦਾ ਹੈ ਕਿ ਮੈਨੂੰ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਵੀ ਆ, ਲੇਕਿਨ ਮੇਰੇ ਕੋਲ ਵੀ ਕੁਛ ਨਹੀਂ, ਪਰ ਮੈਂ ਇਹੀ ਕਹਿੰਦਾ ਕਿ ਮੈਨੂੰ ਪਰਮਾਤਮਾ ਹੀ ਦੇਵੇਗਾ। ਤਾਂ ਮਹਿਮੂਦ ਗਜ਼ਨਵੀ ਚੁੱਪ ਹੋ ਜਾਂਦਾ ਤੇ ਉਹ ਬਾਅਦ ਵਿੱਚ ਪੁੱਛਦਾ ਹੈ ਕਿ ਹੁਣ ਤੁਸੀਂ ਮੈਨੂੰ ਤਿੰਨੇ ਦੱਸੋ ਕਿ ਤੁਸੀਂ ਚਾਹੁੰਦੇ ਕੀ ਹੋ? ਹੁਣ ਤਿੰਨੋਂ ਜਾਣੇ, ਪਹਿਲਾਂ ਜਿਹੜੇ ਦੋ ਦੋਸਤ ਹੁੰਦੇ ਆ, ਉਹਨਾਂ ਚੋਂ ਪਹਿਲਾ ਕਹਿੰਦਾ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਦੇ ਦਰਬਾਰ ਵਿੱਚੋਂ ਮੈਨੂੰ ਇੱਕ ਸੋਹਣੀ ਸੁਨੱਖੀ ਕੁੜੀ, ਔਰਤ ਦਿਓ, ਜਿਹਦੇ ਨਾਲ ਮੈਂ ਸ਼ਾਦੀ ਕਰ ਸਕਾਂ ਤੇ ਜ਼ਿੰਦਗੀ ਗੁਜ਼ਾਰ ਸਕਾਂ, ਤਾਂ ਕਿ ਮੈਨੂੰ ਪਹਿਲਾਂ ਵਾਲੀ ਆਪਦੀ ਘਰ ਵਾਲੀ ਦੀ ਕਮੀ ਮਹਿਸੂਸ ਨਾ ਹੋਵੇ। ਮਹਿਮੂਦ ਗਜ਼ਨਵੀ ਸੁਣ ਲੈਂਦਾ, ਦੂਜੇ ਦੀ ਸੁਣਦਾ। ਦੂਜਾ ਕਹਿੰਦਾ ਕਿ ਮੈਂ ਚਾਹੁੰਦਾ ਕਿ ਮੇਰੇ ਕੋਲ ਗਰੀਬੀ ਬਹੁਤ ਆ, ਤੁਸੀਂ ਮੈਨੂੰ ਕੋਈ ਸੋਨਾ ਦਿਓ ਵੱਡੀ ਮਾਤਰਾ 'ਚ ਤਾਂ ਕਿ ਮੇਰੀ ਗਰੀਬੀ ਨਿਕਲ ਜਾਵੇ। ਤੀਜੇ ਅਜਨਬੀ ਨੂੰ ਪੁੱਛਦਾ ਉਹ ਨੇਕ ਬੰਦੇ ਨੂੰ ਕਿ ਹਾਂ ਭਾਈ, ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਉਸ ਪਰਮਾਤਮਾ ਤੋਂ ਮੰਗਾਂਗਾ, ਜੋ ਕੁਛ ਉਹਨੇ ਮੈਨੂੰ ਦੇਤਾ ਬਸ ਮੈਂ ਉਸੇ 'ਚ ਖੁਸ਼ ਹਾਂ। ਹੁਣ ਮਹਿਮੂਦ ਗਜ਼ਨਵੀ ਬਹੁਤ ਜ਼ਿਆਦਾ ਘਮੰਡੀ ਰਾਜਾ ਸੀਗਾ। ਉਹਨੂੰ ਭਰੇ ਦਰਬਾਰ ਵਿੱਚ ਇਹ ਲੱਗਿਆ ਕਿ ਇਹ ਬੰਦੇ ਨੇ ਮੇਰੇ ਤੋਂ ਮੰਗਣ ਦੀ ਬਜਾਏ ਰੱਬ ਤੇ ਜ਼ਿਆਦਾ ਭਰੋਸਾ ਕੀਤਾ ਤੇ ਉਹ ਆਪਦੀ ਬੇਇੱਜ਼ਤੀ ਮਹਿਸੂਸ ਕਰਦਾ। ਉਹਨੂੰ ਇਹ ਗੱਲ ਚੁੱਭਦੀ ਰਹਿੰਦੀ ਆ ਕਿ ਇਹ ਬੰਦੇ ਨੇ ਮੇਰੇ ਤੋਂ ਕਿਉਂ ਨਹੀਂ ਮੰਗਿਆ, ਰੱਬ ਤੋਂ ਕਿਉਂ ਮੰਗ ਰਿਹਾ। ਤੇ ਗੁੱਸੇ-ਗੁੱਸੇ ਵਿੱਚ ਆ ਕੇ ਉਹ ਤਿੰਨਾਂ ਨੂੰ ਹੁਕਮ ਦਿੰਦਾ ਹੈ ਕਿ ਇਹਨਾਂ ਤਿੰਨਾਂ ਨੂੰ ਨਾ ਮੇਰੇ ਦਰਬਾਰ ਵਿੱਚ ਕੰਮ ਲਾਇਆ ਜਾਵੇ, ਜਿਹੜਾ ਜਿਹੜੇ ਹਿਸਾਬ ਨਾਲ ਕੰਮ ਕਰੇਗਾ ਮੈਂ ਉਹਨੂੰ ਉਸ ਹਿਸਾਬ ਨਾਲ ਭੇਟਾ ਦਊਂਗਾ। ਹੁਣ ਉਹਨਾਂ ਨੂੰ ਕੰਮਾਂ ਧੰਦਿਆਂ ਤੇ ਲਾਇਆ ਜਾਂਦਾ, ਕੰਮ ਕਰਦੇ ਉਹ ਡੇਲੀ ਰਾਜੇ ਦੇ ਦਰਬਾਰ ਦੇ ਵਿੱਚ। ਜਿਹੜੇ ਦੋ ਲਾਲਚੀ ਬੰਦੇ ਹੁੰਦੇ ਆ ਨਾ, ਉਹ ਤਾਂ ਬੜਾ ਰਾਜੇ ਦੀ ਬੜੀ ਮਹਿਮਾ ਕਰਦੇ ਆ, ਬੜੀ ਉਹਦੀ ਸੇਵਾ ਕਰਦੇ ਆ, ਝਾੜੂ ਤੱਕ ਲਗਾਉਂਦੇ ਆ ਤੇ ਰਾਜੇ ਦੇ ਹਰ ਕੰਮ ਵਿੱਚ ਹਿੱਸਾ ਬਣਾਉਂਦੇ ਆ। ਹੁਣ ਰਾਜਾ ਦੇਖਦਾ ਕਿ ਇਹ ਦਿਨ ਰਾਤ ਕਰਕੇ ਮਿਹਨਤ ਕਰ ਰਹੇ ਆ। ਲੇਕਿਨ ਜਿਹੜਾ ਤੀਜਾ ਬੰਦਾ ਹੁੰਦਾ ਨਾ, ਉਹ ਆਪਦਾ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈਂਦਾ, ਆਪਦੀ ਮਰਜ਼ੀ ਨਾਲ ਤੁਰਦਾ ਫਿਰਦਾ ਤੇ ਆਪਦੀ ਮਰਜ਼ੀ ਦਾ ਹੀ ਕੰਮਕਾਜ ਕਰਦਾ। ਹੁਣ ਰਾਜੇ ਦੇ ਵਜ਼ੀਰ ਰਾਜੇ ਨੂੰ ਦੱਸਦੇ ਆ ਵੀ ਇਹ ਬੰਦਾ ਤਾਂ ਕੋਈ ਮਿਹਨਤ ਨਹੀਂ ਕਰਦਾ। ਰਾਜਾ ਕਹਿੰਦਾ ਠੀਕ ਆ, ਮੈਂ ਇਹਨੂੰ ਉਸੇ ਹਿਸਾਬ ਨਾਲ ਹੀ ਭੇਟਾ ਦਊਂਗਾ। ਹੁਣ ਰਾਜਾ ਤਿੰਨਾਂ ਨੂੰ ਬੁਲਾਉਂਦਾ ਤੇ ਉਹਨਾਂ ਨੂੰ ਭੇਟਾ ਦਿੱਤੀ ਜਾਂਦੀ ਆ। ਉਹ ਪਹਿਲੇ ਨੂੰ ਪੁੱਛਦਾ ਕਿ ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਕਿ ਮੈਨੂੰ ਇੱਕ ਲੜਕੀ ਚਾਹੀਦੀ ਆ। ਤੇ ਉਹ ਰਾਜਾ ਬਹੁਤ ਸੋਹਣੀ ਸੁਨੱਖੀ ਕੁੜੀ ਉਸ ਮੁੰਡੇ ਨੂੰ, ਉਸ ਲਾਲਚੀ ਬੰਦੇ ਨੂੰ ਲਿਆ ਕੇ ਉਹਦੇ ਹੱਥ 'ਚ ਹੱਥ ਫੜਾ ਦਿੰਦਾ ਕਿ ਇਹ ਲੜਕੀ ਅੱਜ ਤੋਂ ਤੇਰੀ ਆ, ਤੂੰ ਇਹਦੇ ਨਾਲ ਵਿਆਹ ਕਰਾ ਸਕਦਾ। ਉਹ ਬੜਾ ਖੁਸ਼ ਹੁੰਦਾ ਕਿ ਰਾਜੇ ਨੇ ਮੈਨੂੰ ਖੁਸ਼ ਕਰਤਾ। ਜਿਹੜਾ ਦੂਜਾ ਹੁੰਦਾ ਉਹਨੂੰ ਪੁੱਛਦਾ ਕਿ ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਕਿ ਮੈਨੂੰ ਸੋਨਾ ਚਾਹੀਦਾ ਵਾਹਵਾ ਮਾਤਰਾ ਦੇ ਵਿੱਚ ਤਾਂ ਕਿ ਮੇਰੀ ਗਰੀਬੀ ਨਿਕਲ ਸਕੇ। ਰਾਜਾ ਉਹਨੂੰ ਦੋ ਥੈਲੇ, ਦੋ ਝੋਲੇ ਭਰ ਕੇ ਲਿਆ ਕੇ ਸੋਨਾ ਦੇ ਦਿੰਦਾ। ਹੁਣ ਉਹ ਬਾਗੋ ਬਾਗ ਹੋ ਜਾਂਦਾ ਵੀ ਰਾਜੇ ਨੇ ਤਾਂ ਮੈਨੂੰ ਮੇਰੀ ਡਿਮਾਂਡ ਤੋਂ ਜ਼ਿਆਦਾ ਦੇਤਾ, ਹਨਾ। ਦੋਨੋਂ ਬੜੇ ਰਾਜੇ ਦੇ ਪੈਰੀਂ ਡਿੱਗ ਪੈਂਦੇ ਆ ਵੀ ਤੁਸੀਂ ਸਾਡੇ ਤੇ ਬਹੁਤ ਅਹਿਸਾਨ ਕਰਤਾ। ਜਿਹੜਾ ਤੀਜਾ ਹੁੰਦਾ ਉਹ ਕਹਿੰਦਾ, ਉਹਨੂੰ ਕਹਿੰਦਾ ਕਿ ਹਾਂ ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਮੈਨੂੰ ਤਾਂ ਪਰਮਾਤਮਾ ਦਾ ਓਟ ਆਸਰਾ ਚਾਹੀਦਾ। ਕਹਿੰਦਾ ਠੀਕ ਆ। ਰਾਜਾ ਮਹਿਮੂਦ ਗਜ਼ਨਵੀ ਹੰਕਾਰਿਆ, ਹੰਕਾਰ 'ਚ ਕਹਿੰਦਾ ਕਿ ਚੱਲ ਤੈਨੂੰ ਤੇਰਾ ਪਰਮਾਤਮਾ ਹੀ ਦਊਗਾ। ਉਹ ਉਹਨੂੰ ਖਾਲੀ ਹੱਥ ਮੋੜ ਦਿੰਦਾ ਉੱਥੋਂ। ਚਲੋ ਜੀ, ਹੁਣ ਤਿੰਨੋਂ ਵਾਪਸ ਤੁਰ ਪੈਂਦੇ ਆ। ਵਾਪਸ ਤੁਰਦੇ ਆ, ਦੁਬਾਰਾ ਤੋਂ ਕਬੂਲ ਸ਼ਹਿਰ ਵੱਲ ਨੂੰ ਤੁਰ ਪੈਂਦੇ ਆ।
ਰਸਤੇ 'ਚ ਆਉਂਦੇ ਗੱਲਾਂ ਕਰਦੇ ਆ। ਦੋਨੋਂ ਲਾਲਚੀ ਬੰਦੇ ਬੜੇ ਖੁਸ਼ ਹੁੰਦੇ ਆ। ਤੀਜਾ ਮਾਨਤੀ ਆਪਦੇ ਰਸਤੇ ਤੁਰਿਆ ਆਉਂਦਾ ਤੇ ਉਹਨੂੰ ਕਹਿੰਦੇ ਆ, ਭਾਈ, ਤੇਰਾ ਤਾਂ ਸਫ਼ਰ ਕੀਤਾ ਵੀ ਵਿਅਰਥ ਗਿਆ, ਤੂੰ ਤਾਂ ਕੁਛ ਮੰਗ ਲੈਂਦਾ, ਰਾਜੇ ਨੇ ਤੇਰੀ ਝੋਲੀ ਭਰ ਹੀ ਦੇਣੀ ਸੀ। ਲੇਕਿਨ ਉਹ ਕਹਿੰਦਾ ਕਿ ਮੈਨੂੰ ਕੋਈ ਪਛਤਾਵਾ ਨਹੀਂ, ਜਦੋਂ ਮੈਨੂੰ ਪਰਮਾਤਮਾ ਨੇ ਦੇਣਾ ਨਾ, ਉਹਨੇ ਦੇ ਹੀ ਦੇਣਾ, ਤੇ ਤੁਹਾਨੂੰ ਰਾਜੇ ਨੇ ਦੇਤਾ, ਤੁਸੀਂ ਇਹਦੇ ਵਿੱਚ ਖੁਸ਼ ਹੋ, ਬਸ ਮੇਰੇ ਲਈ ਇੰਨਾ ਹੀ ਬਹੁਤ ਆ। ਤੁਰੇ ਜਾਂਦੇ ਆ ਰਸਤੇ ਵਿੱਚ, ਤਾਂ ਉਧਰੋਂ ਰਾਜੇ ਦੇ ਜਿਹੜੇ ਵਜ਼ੀਰ ਹੁੰਦੇ ਆ ਨਾ, ਉਹ ਰਾਜੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਰਾਜੇ ਨੂੰ ਅਕਸਰ ਯਾਦ ਆਉਂਦਾ। ਇੱਕ ਦਿਨ ਦੂਜੇ ਤੀਜੇ ਦਿਨ ਹੀ ਰਾਜਾ ਪੁੱਛਦਾ ਕਿ ਭਾਈ, ਉਹ ਬੰਦੇ ਚਲੇ ਗਏ? ਕਹਿੰਦੇ, ਹਾਂਜੀ, ਉਹ ਤਾਂ ਚਲੇ ਗਏ ਆਪਦੇ ਸ਼ਹਿਰ ਵਾਪਸ। ਰਾਜਾ ਲੇਕਿਨ ਉਹ ਤੀਜੇ ਬੰਦੇ ਦੀ, ਨੇਕ ਆਦਮੀ ਦੀ ਗੱਲ ਕਰਕੇ ਕਹਿੰਦਾ, ਉਹ ਬੜਾ ਘਮੰਡੀ ਬੰਦਾ ਸੀਗਾ, ਉਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ। ਤਾਂ ਜਿਹੜਾ ਰਾਜੇ ਦਾ ਵਜ਼ੀਰ ਹੁੰਦਾ ਨੇੜਿਓਂ, ਉਹ ਉਹਨੂੰ ਰਾਜੇ ਨੂੰ ਹੋਰ ਬਲਦੀ ਤੇ ਤੇਲ ਪਾਉਣ ਦਾ ਕੰਮ ਕਰਦਾ ਕਿ ਉਹਦਾ ਕਹਿੰਦਾ ਕਿ ਮਹਾਰਾਜ ਜਦੋਂ ਤੁਰਨ ਲੱਗਾ ਸੀ ਨਾ ਦਰਬਾਰ ਚੋਂ, ਉਹ ਇਹ ਕਹਿ ਗਿਆ ਸੀਗਾ ਕਿ ਇਹ ਦਰਬਾਰ ਰਾਜੇ ਦਾ ਹੋ ਸਕਦਾ, ਲੇਕਿਨ ਇਹ ਦਰਬਾਰ ਦੇ ਵਿੱਚ ਜੋ ਰਿਜ਼ਕ ਆ ਉਹ ਪਰਮਾਤਮਾ ਦਾ ਦਿੱਤਾ ਹੋਇਆ, ਉਹ ਕਦੇ ਵੀ ਖੋਹ ਸਕਦਾ ਤੇ ਕਦੇ ਵੀ ਰਾਜ ਭਾਗ ਰਾਜੇ ਤੋਂ ਖੋਹਿਆ ਜਾ ਸਕਦਾ। ਹੁਣ ਰਾਜੇ ਦਾ ਖੂਨ ਖੌਲ ਉੱਠਾ ਕਿ ਉਹ ਕੌਣ ਹੁੰਦਾ ਮੇਰਾ ਰਾਜ ਭਾਗ ਖੋਹਣ ਵਾਲਾ? ਤੇ ਰਾਜਾ ਵਜ਼ੀਰ ਨੂੰ ਕਹਿੰਦਾ ਹੈ ਕਿ ਕਿੱਥੋਂ ਵੀ ਉਹ ਬੰਦਾ ਲੱਭਦਾ ਹੈ, ਉਹ ਜਿੱਥੇ ਤੁਰੇ ਜਾਂਦੇ ਆ ਨਾ, ਉਹਨਾਂ ਵਿੱਚੋਂ ਉਹ ਜਿਹੜਾ ਬੰਦਾ ਖਾਲੀ ਹੱਥ ਆ, ਉਹਨੂੰ ਉਹਦਾ ਸਿਰ ਚਾਹੀਦਾ ਮੈਨੂੰ, ਉਹ ਮੇਰੀਆਂ ਅੱਖਾਂ ਵਿੱਚ ਰੜਕ ਰਿਹਾ। ਤਾਂ ਉਹ ਵਜ਼ੀਰ ਆ ਜਿਹੜਾ, ਉਹ ਆਪਦੇ ਜਲਾਦਾਂ ਨੂੰ ਹੁਕਮ ਦੇ ਦਿੰਦਾ ਕਿ ਮਹਾਰਾਜ ਦਾ ਹੁਕਮ ਹੋਇਆ, ਤੁਸੀਂ ਉਹ ਬੰਦੇ ਦਾ ਸਿਰ ਲਾਹੁਣਾ। ਤੇ ਜਲਾਦ ਤੁਰ ਪੈਂਦੇ ਉਹਨਾਂ ਦੇ ਪਿੱਛੇ ਘੋੜਿਆਂ ਤੇ। ਹੁਣ ਉਹ ਤੁਰ ਕੇ ਹੁੰਦੇ ਆ, ਜਲਾਦ ਘੋੜਿਆਂ ਤੇ ਹੁੰਦੇ ਆ। ਜਦੋਂ ਉਹ ਤਿੰਨੇ ਜਾ ਰਹੇ ਹੁੰਦੇ ਆ ਨਾ, ਰਸਤੇ ਵਿੱਚ ਕੀ ਆ ਕਿ ਉਹ ਜਿਹੜਾ ਖਾਲੀ ਹੱਥ ਬੰਦਾ ਹੁੰਦਾ ਨਾ ਤੇ ਜਿਹਦੇ ਹੱਥ 'ਚ ਸੋਨੇ ਦੀਆਂ ਮੋਹਰਾਂ ਵਾਲਾ ਝੋਲਾ ਹੁੰਦਾ, ਉਹ ਬੰਦਾ ਹੁਣ ਤੁਰ ਤੁਰ ਕੇ ਥੱਕ ਚੁੱਕਾ ਹੁੰਦਾ। ਉਹ ਰਸਤੇ 'ਚ ਕੁਛ ਟਾਈਮ ਲਈ ਖਾਲੀ ਹੱਥ ਵਾਲੇ ਬੰਦੇ, ਨੇਕ ਬੰਦੇ ਨੂੰ ਕਹਿੰਦਾ ਕਿ ਭਾਈ, ਤੂੰ ਤਾਂ ਖਾਲੀ ਹੱਥ ਆ, ਥੋੜ੍ਹੀ ਦੇਰ ਇਹਨੂੰ ਫੜ ਲਾ, ਮੈਨੂੰ ਸਾਹ ਹੀ ਦਵਾ ਦੇ। ਉਹ ਕਹਿੰਦਾ, ਕੋਈ ਮੈਂ ਫੜ ਲੈਂਦਾ, ਮੈਂ ਸਾਹ ਦਵਾ ਦਿੰਦਾ। ਉਹ ਉਹਦੇ ਝੋਲੇ ਚੱਕ ਲੈਂਦਾ ਤੇ ਹੁਣ ਪਿੱਛੋਂ ਰਾਜੇ ਦੇ ਜਲਾਦ ਆਉਂਦੇ ਆ ਤੇ ਉਹ ਆਪਦੀ ਕਿਰਪਾਨ ਕੱਢਦੇ ਆ, ਕਿਉਂਕਿ ਰਾਜੇ ਨੇ ਉਹਨਾਂ ਨੂੰ ਕਿਹਾ ਹੁੰਦਾ ਕਿ ਜਿਹੜਾ ਬੰਦਾ ਖਾਲੀ ਹੱਥ ਆ ਉਹਦਾ ਸਿਰ ਲਾਹ ਲਿਆਇਓ। ਤੇ ਹੁਣ ਖਾਲੀ ਹੱਥ ਸੋਨੇ ਵਾਲਾ ਬੰਦਾ ਹੋ ਜਾਂਦਾ। ਜਦੋਂ ਉਹ ਪਿੱਛੋਂ ਆਉਂਦੇ ਆ ਤੇ ਉਹ ਖਾਲੀ ਹੱਥ ਵਾਲੇ ਬੰਦੇ ਦਾ ਸਿਰ ਲਾਹ ਕੇ ਰਾਜੇ ਦੇ ਦਰਬਾਰ 'ਚ ਲੈ ਜਾਂਦੇ ਆ। ਲੇਕਿਨ ਜਿਹੜਾ ਨੇਕ ਬੰਦਾ ਹੁੰਦਾ, ਉਹਦੇ ਤਾਂ ਹੱਥ 'ਚ ਸੋਨੇ ਦੇ ਝੋਲੇ ਝੋਲੇ ਹੁੰਦੇ ਆ ਸੋਨੇ ਵਾਲੇ। ਉਹ ਜਦੋਂ ਜਾ ਕੇ ਰਾਜੇ ਦੇ ਦਰਬਾਰ 'ਚ ਉਹ ਸਿਰ ਭੇਟਾ ਕਰਦੇ ਆ, ਰਾਜਾ ਉਹਨਾਂ ਨੂੰ ਉੱਚੀ ਆਵਾਜ਼ 'ਚ ਕਹਿੰਦਾ ਕਿ ਇਹ ਤਾਂ ਤੁਸੀਂ ਬਹੁਤ ਗਲਤ ਕੀਤਾ, ਇਹ ਤਾਂ ਹੋਰ ਬੰਦੇ ਦਾ ਸਿਰ ਲਿਆਏ, ਇਹ ਉਹਦਾ ਸਿਰ ਨਹੀਂ ਗਾ, ਇਹ ਤਾਂ ਦੂਸਰੇ ਦਾ, ਸੋਨੇ ਵਾਲੇ ਦਾ।
ਹੁਣ ਰਾਜਾ ਕਹਿੰਦਾ ਕਿ ਮੈਨੂੰ ਉਸੇ ਬੰਦੇ ਦਾ ਸਿਰ ਚਾਹੀਦਾ ਜਿਹੜੇ ਬੰਦੇ ਨੂੰ ਮੈਂ ਖਾਲੀ ਹੱਥ ਇੱਥੋਂ ਤੋਰਿਆ। ਖਾਲੀ ਹੱਥ ਤੁਰੇ ਜਾਂਦੇ ਆ ਤਾਂ ਰਸਤੇ ਵਿੱਚ ਜਾ ਕੇ ਹੁਣ ਰਾਜਾ ਦੁਬਾਰਾ ਤੋਂ ਹੁਕਮ ਦਿੰਦਾ ਵੀ ਭਾਈ ਉਹ ਦੋ ਬੰਦੇ ਹੋਣਗੇ, ਉਹਨਾਂ ਵਿੱਚੋਂ ਇੱਕ ਦੇ ਹੱਥ ਤਾਂ ਕੁੜੀ ਦਾ ਹੱਥ ਹੋਊਗਾ, ਉਹ ਕੁੜੀ ਲੈ ਕੇ ਗਿਆ, ਤੇ ਦੂਜਾ ਜਿਹੜਾ ਬੰਦਾ ਤੁਸੀਂ ਉਹਦਾ ਸਿਰ ਲੈ ਕੇ ਆਉਣਾ। ਹੁਣ ਜਦੋਂ ਰਸਤੇ ਵਿੱਚ ਤੁਰੇ ਜਾਂਦੇ ਆ ਉਹ ਦੋ ਮੁਸਾਫਰ, ਇੱਕ ਨੇਕ ਬੰਦਾ ਤੇ ਇੱਕ ਉਹ ਲਾਲਚੀ ਬੰਦਾ, ਤਾਂ ਉਹ ਲਾਲਚੀ ਬੰਦਾ ਕਹਿੰਦਾ ਮੁਸਾਫ ਨੇਕ ਬੰਦੇ ਨੂੰ ਵੀ ਭਾਈ ਇਹ ਜਿਹੜਾ ਤੇਰਾ ਝੋਲਾ ਇਹ ਪੈਸਿਆਂ ਦਾ, ਹੁਣ ਮੇਰੇ ਦੋਸਤ ਦਾ ਤਾਂ ਸਿਰ ਵੱਢਿਆ ਗਿਆ, ਇਹਦਾ ਹੱਕਦਾਰ ਤਾਂ ਮੈਂ ਹੀ ਆ, ਮੈਂ ਹੀ ਇਹਨੂੰ ਲੈ ਕੇ ਗਿਆ ਸੀ, ਇਹ ਝੋਲਾ ਤੂੰ ਮੈਨੂੰ ਹੀ ਦੇ ਦੇ। ਉਹ ਕਹਿੰਦਾ ਠੀਕ ਆ, ਕੋਈ ਗੱਲ ਨਹੀਂ। ਉਹ ਦੋਵਾਂ ਹੱਥਾਂ ਵਿੱਚ ਝੋਲਾ ਫੜ ਲੈਂਦਾ ਤੇ ਉਹ ਜਿਹੜੀ ਨਾਲ ਕੁੜੀ ਹੁੰਦੀ ਆ ਉਹ ਕਹਿੰਦਾ ਕਿ ਚੱਲ ਤੂੰ ਇਹਦੇ ਨਾਲ ਤੁਰਿਆ, ਇਹਦਾ ਹੱਥ ਫੜ ਕੇ ਤੂੰ ਇਹਨੂੰ ਜੰਗਲ ਵਿੱਚ ਦੀ ਪਾਰ ਕਰਾ ਦੀਂ ਤੇ ਜਿਵੇਂ ਜਿਵੇਂ ਮੈਂ ਤੁਰਿਆ ਜਾਊਂਗਾ ਮੇਰੇ ਮਗਰ ਮਗਰ ਤੁਰਿਆ। ਉਹ ਕਹਿੰਦਾ ਠੀਕ ਆ, ਕੋਈ ਗੱਲ ਨਹੀਂ। ਹੁਣ ਮਗਰੋਂ ਫੇਰ ਜਲਾਦ ਆਉਂਦੇ ਆ, ਜਲਾਦ ਆਉਂਦੇ ਆ ਤਾਂ ਉਹ ਦੇਖਦੇ ਆ ਕਿ ਜਿਹੜੇ ਹੱਥ 'ਚ ਝੋਲਾ ਹੁੰਦਾ ਉਹ ਮੂਹਰੇ ਤੁਰਿਆ ਜਾਂਦਾ ਤੇ ਜਿਹੜੇ ਹੱਥ 'ਚ ਕੁੜੀ ਦਾ ਹੱਥ ਹੁੰਦਾ, ਕੁੜੀ ਹੁੰਦੀ ਆ ਨਾਲ, ਤਾਂ ਉਹ ਮਗਰ ਹੁੰਦਾ। ਉਹ ਦੇਖਦੇ ਆ ਕਿ ਕੁੜੀ ਵਾਲਾ ਬੰਦਾ ਤਾਂ ਮੰਗ ਕੇ ਰਾਜੇ ਤੋਂ ਕੁੜੀ ਲੈ ਕੇ ਆਇਆ ਉਹ, ਤਾਂ ਇਹ ਜਿਹੜਾ ਜਿਹਦੇ ਹੱਥ 'ਚ ਝੋਲੇ ਆ ਇਹਦਾ ਮਤਲਬ ਇਹ ਉਹ ਬੰਦਾ, ਤੇ ਉਹ ਝੋਲੇ ਵਾਲੇ ਬੰਦੇ ਦਾ ਫੇਰ ਸਿਰ ਲਾਹ ਕੇ ਲੈ ਜਾਂਦੇ ਆ। ਤੇ ਜਦੋਂ ਦੁਬਾਰੇ ਦਰਬਾਰ ਵਿੱਚ ਜਾਂਦੇ ਆ ਤਾਂ ਉਹ ਵਜ਼ੀਰ ਤੇ ਰਾਜਾ ਫੇਰ ਹਾਹਾਕਾਰ ਹੋ ਜਾਂਦੀ ਆ ਵੀ ਇਹ ਤਾਂ ਤੁਸੀਂ ਉਹ ਕੁੜੀ ਵਾਲੇ ਮੁੰਡੇ ਦਾ, ਮੁਸਾਫਰ ਦਾ ਸਿਰ ਲਾਹ ਲਿਆਏ ਹੋ, ਗਲਤ ਲਿਆਏ ਹੋ, ਤੀਜੇ ਬੰਦੇ ਨੂੰ ਲਿਆਉਣਾ ਸੀ। ਤਾਂ ਹੁਣ ਉਹ ਰਾਜਾ ਕਹਿੰਦਾ ਹੈ ਕਿ ਇਹ ਕਿਵੇਂ ਹੋ ਸਕਦਾ? ਰਾਜਾ ਹੈਰਾਨ ਹੋ ਜਾਂਦਾ। ਉਹ ਰਾਜਾ ਵਾਪਸ ਨਾ ਉਹ ਕਹਿੰਦਾ ਹੈ ਕਿ ਮੈਨੂੰ ਉਹ ਬੰਦਾ ਜਿਹੜਾ ਇਕੱਲਾ ਰਹਿ ਗਿਆ ਤੁਰਿਆ ਜਾਂਦਾ ਰਸਤੇ 'ਚ, ਉਹ ਮੈਨੂੰ ਜਿੰਦਾ ਚਾਹੀਦਾ ਇੱਥੇ। ਉਹਨੂੰ ਜਿਉਂਦੇ ਨੂੰ ਬੁਲਾਇਆ ਜਾਂਦਾ ਤੇ ਉਹਨੂੰ ਪੁੱਛਿਆ ਜਾਂਦਾ ਵੀ ਹਾਂ ਭਾਈ ਇਹ ਕੀ ਹੋਇਆ, ਕਿਵੇਂ ਹੋਇਆ? ਉਹ ਕਹਿੰਦਾ ਮੈਂ ਕੁਛ ਨਹੀਂ ਕੀਤਾ, ਪਹਿਲਾਂ ਮੈਨੂੰ ਉਹਨੇ ਝੋਲੇ ਫੜਾ ਤੇ ਉਹ ਥੱਕ ਗਿਆ ਸੀ, ਫਿਰ ਇਹ ਕਹਿੰਦਾ ਕਿ ਮੈਂ ਝੋਲਿਆਂ ਦਾ ਮਾਲਕ ਹਾਂ, ਮੈਂ ਸੋਨੇ ਦਾ ਮਾਲਕ ਹਾਂ, ਤੂੰ ਇਹ ਕੁੜੀ ਦਾ ਹੱਥ ਫੜ ਕੇ ਤੁਰ ਲਾ, ਫਿਰ ਮੈਂ ਫੜ ਲਿਆ। ਕਹਿੰਦਾ ਮੈਂ ਤਾਂ ਕਿਸੇ ਚੀਜ਼ ਦਾ ਲਾਲਚ ਨਹੀਂ ਕੀਤਾ, ਨਾ ਮੈਂ ਕੁਛ ਗਲਤ ਕੀਤਾ। ਤੇ ਹੁਣ ਰਾਜਾ ਸੋਚੀਂ ਪੈ ਜਾਂਦਾ ਤੇ ਰਾਜਾ ਉਹਨੂੰ ਕਹਿੰਦਾ ਨਾ ਕਿ ਵਾਕਈ ਤੂੰ ਇਹ ਸੱਚ ਬੋਲ ਰਿਹਾ? ਉਹ ਕਹਿੰਦਾ ਹਾਂ। ਤੇ ਰਾਜਾ ਉਸ 'ਤੇ ਹੈਰਾਨ ਹੋ ਜਾਂਦਾ ਕਿ ਵਾਕਈ ਇਹ ਬੰਦਾ ਰੱਬ ਤੇ ਆਸ ਰੱਖਦਾ ਸੀ ਤੇ ਦੇਖ ਵੀ ਇਹਨੂੰ ਰੱਬ ਨੇ ਕਿਵੇਂ ਬਚਾਇਆ। ਤੇ ਉਹ ਰਾਜਾ ਉਹਨੂੰ ਕਹਿੰਦਾ ਕਿ ਦੱਸ ਵੀ ਮੈਂ ਤੇਰੇ ਲਈ ਕੀ ਕਰ ਸਕਦਾ, ਕਿਉਂਕਿ ਤੂੰ ਇੱਕ ਆਮ ਬੰਦਾ ਨੀ ਗਾ। ਤੇ ਉਹ ਕਹਿੰਦਾ ਹੈ ਕਿ ਮਹਾਰਾਜ ਮੈਂ ਤੁਹਾਡੇ ਤੋਂ ਕੁਛ ਨਹੀਂ ਮੰਗਦਾ, ਮੈਂ ਪਰਮਾਤਮਾ ਤੋਂ ਮੰਗਦਾ। ਪਰ ਰਾਜਾ ਕਹਿੰਦਾ ਕਿ ਮੈਂ ਤੈਨੂੰ ਪਰਮਾਤਮਾ ਦੇ ਨਾਮ ਤੇ ਅੱਜ ਦਵਾਂਗਾ, ਤੂੰ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ। ਉਹ ਕਹਿੰਦਾ ਕਿ ਮੇਰੀ ਨਾ ਇੱਕ ਦੁਕਾਨਦਾਰੀ ਦਾ ਕੰਮ ਸੀ, ਹੋ ਸਕਦਾ ਹੈ ਕਿ ਮੈਂ ਉਹ ਦੁਕਾਨਦਾਰੀ ਦੁਬਾਰੇ ਚਲਾ ਲਵਾਂ, ਜੇ ਤੁਸੀਂ ਮੈਨੂੰ ਥੋੜ੍ਹੇ ਉਧਾਰ ਪੈਸੇ ਦੇ ਦਿਓ ਤਾਂ ਮੈਂ ਉਹ ਦੁਕਾਨਦਾਰੀ ਸ਼ੁਰੂ ਕਰ ਸਕਦਾ ਤੇ ਮੈਂ ਉਹ ਤੁਹਾਡੇ ਪੈਸੇ ਥੋੜ੍ਹੇ ਟਾਈਮ ਵਿੱਚ ਲੌਟਾ ਦੇਵਾਂਗਾ।
ਰਾਜਾ ਉਹਨੂੰ ਕਹਿੰਦਾ ਹੈ ਕਿ ਹਾਂ, ਮੈਂ ਤੈਨੂੰ ਉਧਾਰ ਪੈਸੇ ਜ਼ਰੂਰ ਦੇਵਾਂਗਾ, ਪਰ ਇਹਦੇ ਵੱਟੇ ਮੈਂ ਤੇਰੇ ਤੋਂ ਕੋਈ ਅਹਿਸਾਨ ਲਵਾਂਗਾ। ਉਹ ਕਹਿੰਦਾ, ਦੱਸੋ। ਰਾਜਾ ਉਹਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਇੱਕ ਵਾਅਦਾ ਕਰ ਕਿ ਤੂੰ ਮੇਰੇ ਦਰਬਾਰ ਵਿੱਚ ਆਵੇਂਗਾ ਤੇ ਮੈਨੂੰ ਆ ਕੇ ਇਹ ਗੱਲ ਦੱਸਿਆ ਕਰੇਂਗਾ ਕਿ ਮੈਨੂੰ ਆਉਣ ਵਾਲੇ ਸਮੇਂ ਵਿੱਚ ਕੀ ਕਰਨਾ ਚਾਹੀਦਾ। ਉਹ ਬੰਦਾ ਹੈਰਾਨ ਹੁੰਦਾ ਤੇ ਰਾਜਾ ਉਹਨੂੰ ਦੱਸਦਾ ਹੈ ਕਿ ਜਦ ਜਦੋਂ ਮੈਂ ਤੈਨੂੰ ਵੇਖਿਆ ਵੀ ਤੇਰੇ ਵੱਟੇ ਦੋ ਬੰਦੇ ਮਰ ਸਕਦੇ ਆ, ਇਹਦਾ ਮਤਲਬ ਕਿ ਤੂੰ ਕੋਈ ਆਮ ਇਨਸਾਨ ਨਹੀਂ, ਤੂੰ ਇੱਕ ਰੱਬ ਵੱਲੋਂ ਭੇਜਿਆ ਹੋਇਆ ਉਹਦਾ ਬਸ਼ਿੰਦਾ ਤੇ ਤੂੰ ਮੈਨੂੰ ਸਹੀ ਰਾਹ ਪਾ ਸਕਦਾ ਹੈ ਤੇ ਤੂੰ ਮੈਨੂੰ ਦੱਸ ਸਕਦਾ ਹੈ ਕਿ ਮੇਰੇ ਲਈ ਕੀ ਸਹੀ ਆ, ਕੀ ਗਲਤ ਆ। ਰਾਜਾ ਉਹਦੇ ਨਾਲ ਇਹ ਵਾਅਦਾ ਕਰਦਾ ਕਿ ਤੂੰ ਮੇਰੇ ਦਰਬਾਰ ਵਿੱਚ ਆਏਂਗਾ, ਆਵੇਂਗਾ ਵੀ ਤੇ ਮੈਨੂੰ ਇਹ ਵੀ ਦੱਸੇਂਗਾ ਕਿ ਮੇਰੇ ਲਈ ਆਉਣ ਵਾਲਾ ਸਮਾਂ ਕਿਹੋ ਜਿਹਾ, ਮੈਨੂੰ ਕੀ ਸਹੀ ਕਰਨਾ ਚਾਹੀਦਾ। ਤੇ ਲੇਕਿਨ ਉਹ ਬੰਦਾ ਇੱਕੋ ਇੱਕ ਗੱਲ ਕਹਿੰਦਾ ਹੈ ਕਿ ਮੈਂ ਤੁਹਾਡੇ ਦਰਬਾਰ ਵਿੱਚ ਆਵਾਂਗਾ, ਹਰ ਵਾਰ ਆਇਆ ਕਰਾਂਗਾ, ਪਰ ਹਰ ਵਾਰ ਮੇਰੀ ਇੱਕ ਹੀ ਤੁਹਾਡੇ ਨਾਲ ਗੱਲਬਾਤ ਹੋਇਆ ਕਰੂਗੀ ਕਿ ਜੋ ਵੀ ਮੰਗਣਾ ਉਸ ਪਰਮਾਤਮਾ ਤੋਂ ਮੰਗੋ। ਜੇ ਪਰਮਾਤਮਾ ਤੁਹਾਨੂੰ ਬਚਾ ਸਕਦਾ ਤੇ ਉਹ ਤੁਹਾਨੂੰ ਖਾਣਾ ਵੀ ਦੇ ਸਕਦਾ ਹੈ। ਇਸ ਲਈ ਜਿਹਦਾ ਪਰਮਾਤਮਾ ਰਾਖਾ, ਉਹਦਾ ਕੋਈ ਵੀ ਵਾਲ ਵਿੰਗਾ ਵੀ ਨਹੀਂ ਕਰ ਸਕਦਾ। ਉਹ ਰਾਜੇ ਨੂੰ ਕਹਿੰਦਾ ਹੈ ਕਿ ਮੈਂ ਹਮੇਸ਼ਾ ਹੀ ਤੁਹਾਨੂੰ ਪਰਮਾਤਮਾ ਬਾਰੇ ਹੀ ਆ ਕੇ ਸ਼ਬਦ ਕਵਾਂਗਾ, ਜੇ ਤੁਹਾਨੂੰ ਮਨਜ਼ੂਰ ਆ ਤਾਂ ਮੈਂ ਤੁਹਾਡੇ ਦਰਬਾਰ ਵਿੱਚ ਜ਼ਰੂਰ ਆਵਾਂਗਾ। ਹੁਣ ਰਾਜਾ ਨਿਮਾਣਾ ਹੋ ਕੇ ਉਹਦੇ ਮੂਹਰੇ ਹੱਥ ਬੰਨ੍ਹਦਾ ਤੇ ਉਹ ਕਹਿੰਦਾ ਕਿ ਪਰਮਾਤਮਾ ਵਾਕਈ ਵੱਡਾ, ਪਰਮਾਤਮਾ ਤੋਂ ਵੱਡਾ ਕੁਛ ਨਹੀਂ ਆ ਤੇ ਮੈਂ ਹਮੇਸ਼ਾ ਤੇਰੀ ਇਹ ਗੱਲ ਨੂੰ ਸਿਰ ਮੱਥੇ ਰੱਖਾਂਗਾ ਤੇ ਮੰਨਾਂਗਾ ਵੀ। ਲੇਕਿਨ ਮੈਂ ਇਸ ਤੇਰੀ ਜਿਹੜੀ ਤੂੰ ਅੱਜ ਮੇਰੀਆਂ ਅੱਖਾਂ ਖੋਲ੍ਹੀਆਂ, ਇਹਦਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਇਹ ਸੀ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਹਾਣੀ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਲਈ ਧੰਨਵਾਦ ਜੀ, ਕੱਲ੍ਹ ਮਿਲਦੇ ਹਾਂ।